ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝਾਂ ਦਿਖਾਉਣੀਆਂ ਤਿੰਨ, ਦੋ ਤਾਜ਼ੀਆਂ ਸੂਈਆਂ ਹੋਈਆਂ, ਜਿਨ੍ਹਾਂ ਵਿੱਚ ਇੱਕ ਹੈਗੀ ਮੀਣੀ ਝੋਟੀ ਤਾਜ਼ੀ ਸੂਈ ਵੀ, ਤੇ ਇੱਕ ਦਿਖਾਉਣੀ ਹੈ ਤੋਕੜ ਗੱਭਣ ਚੰਗੀ, ਜਿਹੜੀ ਚੰਗੇ ਦੁੱਧ ਤੇ ਚੱਲੀ ਹੋਈ ਹੈ। ਚੈੱਕ ਕਰਵਾ ਕੇ ਲੈ ਕੇ ਜਾਇਓ ਤੇ ਦੁੱਧ ਕੁਛ ਨਾ ਕੁਛ ਹੈਗੀ ਹੈ ਦਿੰਦੀ। ਡਿਟੇਲ ਬਾਕੀ ਵੀਰ ਤੋਂ ਪੁੱਛਦਾ, ਤਿੰਨ ਨਗ ਦਿਖਾਵਾਂਗੇ, ਇੱਕੋ ਘਰੋਂ ਵਿਕਰੀ ਵਾਲੇ ਫੋਰ ਸੇਲ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮੇਰਾ ਜਸਵੀਰ ਸਿੰਘ, ਪਿੰਡ ਰਾਮੂਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ।
ਠੀਕ ਹੈ, ਨਾਮ ਜਸਵੀਰ ਸਿੰਘ, ਪਿੰਡ ਰਾਮੂਵਾਲਾ, ਇੱਧਰ ਭੋਡੀਪੁਰਾ ਕੋਰ ਸਿੰਘ, ਇਦਾਂ ਦੇ ਪਿੰਡ ਨਾਲ ਨਾਲ ਆ ਗਏ ਆਪਣੇ, ਹਨਾ?
ਹਾਂਜੀ। ਹਾਂ ਹਾਂ ਹਾਂ, ਜ਼ਿਲ੍ਹਾ ਬਠਿੰਡਾ ਜੀ।
ਤੇ ਜ਼ਿਲ੍ਹਾ ਮੋਗਾ ਪੈ ਗਿਆ ਆ, ਸੌਰੀ ਬਠਿੰਡਾ ਆ ਗਿਆ, ਹਨਾ? ਤੇ ਮੋਬਾਈਲ ਨੰਬਰ ਆਪਣਾ
ਅਠਾਨਵੇਂ ਇੱਕ ਸਤਵੰਜਾ ਛਿਆਨਵੇਂ ਚਾਰ ਇਕੱਤੀ,
ਅਠਾਨਵੇਂ ਇੱਕ ਸਤਵੰਜਾ ਛਿਆਨਵੇਂ ਚਾਰ ਸੌ ਇਕੱਤੀ।
ਛਿਆਨਵੇਂ ਚਾਰ ਇਕੱਤੀ ਇਕੱਤੀ।
ਤੇ ਆਪਾਂ ਦੇਖਦੇ ਪਏ ਪਸ਼ੂ ਤੇਰੇ ਘਰੇਲੂ, ਫਿਰ ਘਰੇ ਦੇ ਉੱਤੇ ਲਾਏ ਹੋਏ ਪਸ਼ੂ, ਹਨਾ?
ਘਰੇ ਦੁੱਧ ਤੇ ਲਾਏ ਵੇ ਸੀ ਬਈ।
ਠੀਕ ਆ, ਕਹਿੰਦਾ ਬਾਬਾ ਆਪਣੇ ਕੋਲ ਅੱਠ ਦਸ ਮੱਝਾਂ ਹੋ ਗਈਆਂ, ਹੁਣ ਮੰਨ ਲਾ ਕਹਿੰਦਾ ਬਾ ਵੀ ਤਿੰਨ ਕੁ ਨਗ ਆਪਾਂ ਸੇਲ ਕਰਨੇ ਆ।
ਹਾਂ, ਸੇਲ ਕਰਨੀ ਬਾਈ।
ਤੇ ਜਿਹੜੀਆਂ ਮੱਝਾਂ ਆਪਾਂ ਜੋੜੀਆਂ, ਮੰਨ ਕੇ ਚੱਲ ਵੀ ਸਾਰੀਆਂ ਖਰੀਦੀਆਂ ਜਾਂ ਘਰ ਦੀਆਂ ਤਿਆਰ ਕਰੀਆਂ ਵੀਆਂ?
ਖਰੀਦਣੀਆਂ ਵਾਂ ਬਾਈ ਆਪਣੀਆਂ, ਹਰਿਆਣੇ ਦੀਆਂ ਵੀ, ਇੱਧਰਲੀਆਂ ਵੀ ਮੱਝਾਂ ਆਪਾਂ ਖਰੀਦ ਵੀ ਲੈਂਦੇ ਸੀ ਬਾਈ।
ਠੀਕ ਆ, ਸਾਰੀਆਂ ਖਰੀਦੀਆਂ ਵੀਆਂ। ਠੀਕ ਆ, ਖਰੀਦ ਕੇ ਕਹਿੰਦਾ ਮਗਰੋਂ ਬਰੀਡ ਤਿਆਰ ਕਰ ਲਈ ਕੁਛ ਉਹਨਾਂ ਦੀ ਤੇ ਕੁਛ ਵਿੱਚੋਂ ਉਹਨਾਂ ਕੱਢ ਦਈਏ।
ਹਾਂ, ਕੱਟੀਆਂ ਤਿਆਰ ਹੋ ਗਈਆਂ ਆਪਣੇ ਕੋਲੇ। ਹਾਂ,
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੋਈ ਹੈ ਇਸ ਵਕਤ ਇਹ
ਸੂਆ ਬਈ ਉਹਨੂੰ ਕੋਈ ਤੀਜਾ ਮੰਨ ਲਏ, ਕੋਈ ਦੂਜਾ ਮੰਨ ਲਏ।
ਜੀ?
ਤੀਜਾ ਤਾਂ ਹੈਗੀ ਹੈਗੀ ਆ। ਅਗਲਾ ਕਹਿੰਦਾ ਆਪਾਂ ਨੂੰ ਆਏ ਨੀ, ਪਹਿਲੇ ਸੂਏ ਲਿਆਂਦੀ ਸੀ ਤੋਕੜ ਗੱਭਣ।
ਅੱਛਾ, ਪਹਿਲੇ ਸੂਏ ਤੋਕੜ ਗੱਭਣ ਲੈ ਕੇ ਆਏ ਸੀ।
ਇੱਕ ਸੂਆ ਇੱਕ ਸੂਆ ਹਾਂ, ਇੱਕ ਆਪਾਂ ਚੋਈ ਆ, ਆਪਣੇ ਕੋਲੇ ਪੂਰਾ ਅਠਾਰਾਂ ਕਿਲੋ ਦੁੱਧ ਨੇ ਦਿੱਤਾ ਸੀ ਦੂਜੇ ਸੂਏ।
ਅੱਛਾ, ਪਿਛਲੇ ਸੂਏ ਜਦੋਂ ਆਪਾਂ ਚੋਈ ਆ ਅਠਾਰਾਂ ਕਿਲੋ ਦੁੱਧ ਜਮਾ ਮਿਲ ਲਿਆ।
ਹਾਂ, ਮਿਣ ਲਿਆ ਆਪਾਂ ਬਈ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਅੱਜ ਬਈ ਗਿਆਰ੍ਹਵਾਂ ਦਿਨ ਆ।
ਗਿਆਰ੍ਹਵਾਂ ਦਿਨ ਸੂਈ ਨੂੰ, ਬੱਚਾ ਮਗਰ ਆ ਗਿਆ ਇਹਦੇ।
ਕੱਟਾ ਕੋਹੇ ਨੂਰ ਦਾ ਕੱਟਾ।
ਠੀਕ ਆ, ਐਲ ਡੀ ਐਫ ਦਾ ਕੋਹੀਨੂਰ ਦਾ ਸੀਮਨ ਆਪਾਂ ਖੁਦ ਰਖਾਇਆ ਸੀ ਇਹਦੇ।
ਹਾਂ ਬਈ ਹਾਂ।
ਤੇ ਹੁਣ ਦੁੱਧ ਕਿੰਨਾ ਮਿਣ ਕੇ ਦੇਵਾਂਗੇ?
ਦੁੱਧ ਹੁਣ ਪੰਦਰਾਂ ਸੋਲਾਂ ਲੀਟਰ ਖੁੱਲਾ ਬਈ,
ਸਰ ਕਹਿੰਦਾ ਭਾਵੇਂ ਚੌਦਾਂ ਕਿਲੋ ਜਮਾ ਹੈਗਾ ਕੰਡੇ ਵਾਲਾ, ਕਿਉਂਕਿ ਬਾਕੀ ਵਾਲੇ ਦਿਨ ਵੀ ਨੌਵਾਂ ਦਸਵਾਂ ਹੋ ਜਾਣਾ, ਕਿਉਂਕਿ ਇੱਕ ਮੌਸਮ ਵੀ ਕਹਿੰਦੇ ਭਾਦੋ ਦਾ ਗਰਮੀ ਦਾ ਚੱਲਦਾ ਪਿਆ, ਤੇ ਪੀਕ ਤੇ ਜਦੋਂ ਚੱਲੀ ਗਈ, ਜਿਉਂ ਜਿਉਂ ਮੌਸਮ ਤਬਦੀਲੀ ਹੋਣ ਲੱਗ ਗਏ, ਦਿਨ ਕਾਫੀ ਹੋ ਗਏ, ਵੀ ਸਤਾਰਾਂ ਅਠਾਰਾਂ ਚੱਲ ਜੂ ਆਰਾਮ ਨਾਲ ਇਹਨਾਂ।
ਜਮਾ ਕੰਡਾ ਲਾ ਲਓ ਬਈ ਅੱਜ ਨੌਵਾਂ ਦਸਵਾਂ। ਹਾਂ ਬਈ, ਹਾਂ ਹਾਂ ਬਈ, ਦੇ ਦਿੰਦੀ ਆ ਆਰਾਮ ਦਾ ਬਈ।
ਤੇ ਮੁੱਲ ਇਹਦਾ ਕੀ ਰੱਖਿਆ ਅੱਜ ਦਾ
ਮੁੱਲ ਵੀਰੇ ਉਹਦਾ ਫੋਨ ਤੇ ਕਰ ਲਾਂਗੇ।
ਜੀ? ਤੇ ਚੋਣ ਚਵਾ ਧਾਰ ਭੂਰ ਸਰ ਲਾਉਗੇ?
ਇੱਕ ਨੰਬਰ ਆ ਬਾਈ, ਚੋਣ ਚਵਾਦੀਆਂ ਸਾਰੀਆਂ ਮਹਿੰਗੀਆਂ, ਇੱਕ ਨੰਬਰ ਆ, ਜਮਾ ਡਾਨਾ ਬਈ।
ਠੀਕ ਹੈ, ਜੇਰ ਜੋ ਜਮਾ ਡਰਨਾ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੱਦ ਕਾਠ ਝੋਟੀ ਦਾ ਲੈ ਚੱਲ ਬੱਚੇ ਨੂੰ ਭਾਈ ਦੇ ਥੋੜਾ ਜਿਹਾ, ਤੇ ਜਿੰਦ ਜਾਨ ਪਲੀ ਪੁਲੀ ਵੀ ਸੁਨੱਖਾਪਣ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਲੇਵਾ ਵਗੈਰਾ ਦੇਖੋ, ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਇੱਕ ਡੇਢ ਵਜੇ ਦਾ ਟਾਈਮ ਆ, ਤੇ ਤਿੱਪ ਤਿੱਪ ਬੋਲ ਦੇ ਬਿਲਕੁਲ ਸਾਫ ਆ, ਹਨਾ?
ਹਾਂ ਬਈ ਸਾਹਿਬ,
ਠੀਕ ਆ, ਸੌਦਾ ਕਰ ਲੇ ਬੰਦਾ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਕੇ ਲੈ ਕੇ।
ਬਾਈ ਚੁਆਈ ਕਰਕੇ ਲਿਆ ਚਾਰ ਟਾਈਮ।
ਵਿੱਚ ਵੀਰ ਕਹਿੰਦੇ ਵਪਾਰੀ ਦੁੱਧ ਵਿੱਚ ਵੀ ਦੁੱਧ ਰੱਖਣ ਦਾ ਵੀਡੀਓ ਪਾਉਣ ਦੇ ਮਾਰੇ ਨਾ। ਸੋ ਤੁਹਾਨੂੰ ਲੇਵਾ ਦੇਖ ਕੇ ਪਤਾ ਲੈ ਚੱਲ ਰਾਜੂ ਲੰਬੀ ਤੋਰ ਦੇ, ਜਮਾ ਤਿੱਪ ਤਿੱਪ ਜਮਾ ਸਾਫ ਹੈ ਇਸ ਵਕਤ। ਇੱਕ ਸਵਾ ਇੱਕ ਦਾ ਟਾਈਮ ਆ, ਉਸ ਹਿਸਾਬ ਨਾਲ ਦੇਖ ਸਕਦੇ ਹੋ ਸੱਠ ਪੈਂਹਠ ਪਰਸੈਂਟ ਹਵਾਨਾ ਫਿਰ ਵੀ ਝੋਟੀ ਦਿਖਾਈ ਦਿੰਦਾ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਤੇ ਬਾਕੀ ਵੀਰ ਦੇ ਜਦੋਂ ਘਰੇ ਆ ਕੇ ਆਪਾਂ ਪਸ਼ੂ ਦੇਖਾਂਗੇ, ਤਕਰੀਬਨ ਪਤਾ ਲੱਗਦਾ ਕਿ ਹਾਂ ਵਾਕਈ ਸਤਾਰਾਂ ਅਠਾਰਾਂ ਕਿਲੋ ਵਾਲੀਆਂ ਮੱਝਾਂ ਹੈਗੀਆਂ, ਜਿੰਦ ਜਾਨ ਚੰਗੀ ਕੁਆਲਿਟੀ ਦੇ ਵਿੱਚ ਤੇ ਪੂਰੇ ਦੁੱਧ ਵਾਲੇ ਸਿਲੈਕਟਡ ਪੀਸ ਆ।
ਸੋ ਵੀਰੋ, ਹਵਾਨੇ ਤੇ ਨਾੜਾ ਵਗੈਰਾ ਦੇਖੋ ਯਾਰ। ਕਹਿੰਦਾ ਬਾਬਾ ਅੱਜ ਦੇ ਟਾਈਮ ਦੀ ਪੂਰੀ ਸਟਾਰ ਝੋਟੀ ਆ। ਜਿਹੜੇ ਵੀਰ ਕਹਿੰਦੇ ਅਸੀਂ ਹਰਿਆਣੇ ਜਾਣਾ, ਕੋਈ ਲੋੜ ਨਹੀਂ ਜਾਣ ਦੀ, ਪੰਜਾਬ ਦੇ ਵਿੱਚ ਹੀ ਬਰੀਡ ਆਈ ਪਈ ਬੈਠੀ ਆ। ਤੇ ਬਾਕੀ ਮੂਹਰੇ ਕੁੰਬੜਾ ਵਗੈਰਾ ਦੇਖੋ ਝੋਟੀ ਦੇ, ਇੱਕ ਪਰਸੈਂਟ ਦਾ ਕੁੰਬੜਾ ਨਹੀਂ, ਮਿਲਕ ਮੇਨ ਵਗੈਰਾ ਚੰਗੀ ਆ। ਰੇਟ ਵੀਰ ਕਹਿੰਦਾ ਤਾਂ ਫੋਨ ਤੇ। ਉਹ ਬੱਚਾ ਮਗਰ ਆ ਗਿਆ ਕੋਹੀਨੂਰ ਦਾ ਕੱਟਾ ਹਨਾ, ਸਤਾਰਾਂ ਕਿਲੋ ਕਹਿੰਦਾ ਬਾ ਘੱਟ ਸੇਵਲਾ ਮੰਨ ਕੇ ਲੈ ਜੇ ਇਹਨੂੰ।
ਹਾਂਜੀ ਹਾਂਜੀ, ਲੈ ਜੇ ਬਾਈ।
ਦੂਜੇ ਨੰਬਰ ਤੇ ਮੀਣੀ ਕੱਟੀ ਦੇਖ ਰਹੇ ਆ, ਸਿੰਗ ਇਹਦੇ ਹਿਲਦੇ ਆ,
ਸਿੰਘ ਮਾੜੇ ਮਾੜੇ ਹਿਲਦੇ ਬਈ।
ਠੀਕ ਆ, ਸਾਹ ਜਿਹਾ ਭਰਦੇ ਆ ਹਨਾ।
ਹਾਂਜੀ।
ਤੇ ਬੱਚਾ ਇਹਦੇ ਮਗਰ ਆ ਗਿਆ ਕੱਟਾ।
ਇਹਦੇ ਮਗਰ ਕੱਟਾ।
ਕੈ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਈ ਹੋ ਗਏ ਵੀਹ ਬਾਈ ਦਿਨ।
ਅੱਛਾ, ਵੀਹ ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਹੁਣ?
ਦੁੱਧ ਇਸ ਲਈ ਹੋਊਗਾ ਬਾਰਾਂ ਕਿਲੋ, ਗਿਆਰਾਂ ਮੰਨ ਕੇ ਸੌਦਾ ਕਰ ਲਓ।
ਅੱਛਾ, ਗਿਆਰਾਂ ਲੀਟਰ ਦੁੱਧ ਜਮਾ ਨੈਟ ਮੈਨ ਨਾਲ ਹਾਜ਼ਰ ਆ।
ਹਾਂਜੀ।
ਤੇ ਇਹਦਾ ਰੇਟ?
ਛਿੱਗੀ ਆ ਮੂੰਹ ਦੀ ਵੀ ਇਹ, ਦੂਜਾ ਸੂਆ।
ਅੱਛਾ, ਮੂੰਹੋਂ ਸੀਗੀ, ਦੂਜਾ ਸੂਆ। ਰੇਟ ਇਹਦਾ
ਰੇਟ ਵੀਰੇ ਇਹਦਾ ਇੱਕ ਤੀਹ।
ਗੁੰਜਾਇਸ਼ ਹੋ ਜੂਗੀ?
ਕਰ ਦਿਆਂਗੇ ਮਾਨ ਤਾਨ।
ਤੋਰਿਓ ਬਾਹਰ ਨੂੰ। ਸੁਬਰ ਸਿੰਘ ਮੂੰਹ ਮੱਥਾ ਦੇਖੋ ਝੋਟੀ ਦਾ, ਨਵਾਂ ਹਾਣ, ਦੂਜਾ ਸੂਆ, ਗਿਆਰਾਂ ਲੀਟਰ ਦੁੱਧ ਹਾਜ਼ਰ ਆ, ਇੱਕ ਲੱਖ ਤੀਹ ਹਜ਼ਾਰ ਰੁਪਿਆ ਝੋਟੀ ਦੀ ਕੀਮਤ ਆ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਐਨ ਮੁੱਠੀ ਵਾਲਾ ਥਣਾ ਤੇ ਫਿੱਟ ਫਾਟ ਫਿਟਿੰਗ ਵਾਲਾ ਲੇਵਾ। ਰੇਟ ਵੀ ਵੀਡੀਓ ਦੇ ਵਿੱਚ ਹੀ ਆ ਗਿਆ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਿਆ। ਕਹਿੰਦਾ ਵਾ ਪੂਰੇ ਆਪਦੇ ਪੀਕ ਦੁੱਧ ਤੇ ਹੁਣੇ ਆਈ ਵੀ ਆ ਜਮਾ ਹਨਾ, ਠੀਕ ਹੈ, ਲੀਟਰ ਖੰਡ ਇੱਧਰ ਉੱਧਰ ਹੋ ਸਕਦਾ ਇਸ ਤੋਂ ਬਾਅਦ ਤਾਂ।
ਆਈ ਵੀ ਆ ਬਈ।
ਸੋ ਕਹਿੰਦਾ ਵਾ ਚੰਗੀ ਕੇਅਰ ਕਰੋਗੇ ਬਾਰਾਂ, ਤੁਸੀਂ ਗਿਆਰਾਂ ਲੀਟਰ ਦੁੱਧ ਮੰਨ ਕੇ ਪਰਚੇਸ ਕਰਨੀ ਆ, ਕਿਉਂਕਿ ਵੀਹ ਬਾਈ ਦਿਨ ਹੋ ਗਏ ਸੂਈ ਨੂੰ। ਥਣ ਲੇਵਾ ਸੋਹਣਾ ਤੇ ਚੋਣ ਚਵਾ ਧਾਰ ਕੋਈ ਭੂਰ ਸਰਲਾ ਤਾਂ ਨਹੀਂ, ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਇੱਕ ਨੰਬਰ ਆ ਬਾਈ। ਹਾਂ, ਉਹ ਗਾਰੰਟੀ ਹੈ।
ਹਾਂਜੀ, ਅੱਗੇ ਤੀਜੇ ਨੰਬਰ ਤੇ ਜਿਹੜੇ ਆਪਾਂ ਤੋਕੜ ਗੱਭਣ ਦੱਸ ਰਹੇ ਆ, ਇਹ ਸੂਆ ਕਹਿ ਮੈਂ ਸੁਣਦੇ ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਸੂਆ ਬਾਈ ਆਪਾਂ ਦੋ ਸੂਏ ਚੋਈ ਆ, ਚੌਥਾ ਸੂਆ।
ਚੌਥਾ ਸੂਆ। ਤੇ ਦੁੱਧ ਹੁਣ ਕਿੰਨਾ?
ਦੁੱਧ ਹੁਣ ਪੰਜ ਕਿਲੋ ਹੋਊ, ਚਾਰ ਮੰਨ ਲੈ ਕੋਈ।
ਇੱਕ ਟਾਈਮ ਚੋਨੇ ਆ?
ਦੋਨੇ ਟਾਈਮ ਦੋਨੋਂ। ਥਾਪੀ।
ਅੱਛਾ, ਕਹਿੰਦਾ ਬਾ ਕੋਈ ਟੀਕਾ ਟੱਲਾ ਕੋਈ ਝਾੜ ਕੁਛ, ਮਤਲਬ ਪਾਣੀ ਚੂੜੀ ਬਹਿ ਕੇ ਬਹਿ ਜਾਓ ਤੇ ਪਾਸੇ ਮੇ ਆਉਂਦੀ ਆ।
ਕੋਈ ਨਹੀਂ, ਕੋਈ ਨਹੀਂ ਬਾਈ। ਹਾਂ,
ਤੇ ਤਾਜੀ ਨੇ ਦੁੱਧ ਕਿੰਨਾ ਕੁ ਦਿੱਤਾ?
ਤਾਜੀ ਦਾ ਬਾਈ ਅਠਾਰਾਂ ਕਿਲੋ, ਆਪਾਂ ਐਵੇਂ ਵੀਹ ਕਹਿ ਦਈਏ, ਪੱਚੀ ਕਹਿ ਦਈਏ, ਪਰ ਅਠਾਰਾਂ ਕਿਲੋ ਆਪਣੇ ਕੋਲ ਚੱਲੀ ਵੀ ਆ।
ਵੀਹ ਕਿਲੋ ਦਾ ਮੂੰਹ ਬੜਾ ਵੱਡਾ ਹੋ ਜਾਂਦਾ, ਹਰ ਇੱਕ ਬੰਦਾ ਕਹਿ ਦਿੰਦਾ ਹਨਾ
ਹਾਂ, ਹਰ ਇੱਕ ਕਹਿੰਦਾ ਬਾਈ ਅਠਾਰਾਂ ਕਿਲੋ ਚੋਇਆ ਆਪਣੇ।
ਜੀ। ਤੇ ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਬਾਈ ਤਿੰਨਾਂ ਦੀ ਆ ਇਹ।
ਅੱਛਾ, ਤਿੰਨ ਮਹੀਨੇ। ਕਹਿੰਦਾ ਬਾਬਾ ਬਾਬਾ ਟਾਈਮ ਬਲੇਡ ਗੱਭਣ ਕਰਾਈਏ ਫਿਰ
ਲੇਟ ਬਾਈ ਇਹ ਮਾਰਚ ਅਪ੍ਰੈਲ ਦੀ ਸੂਈ ਵੀ ਆ, ਥੋੜਾ ਲਾਲਚ ਹੋ ਗਿਆ ਕੋਸਾ, ਇਸ ਵੀ ਪੂਰੇ ਰੁੱਤ ਚ ਆ ਗਈ।
ਜੀ। ਕਹਿੰਦਾ ਬਾ ਪੂਰਾ ਇੱਕ ਸਾਲ ਖਿੱਚ ਕੇ ਫੇਰ ਆਪਾਂ ਗੱਭਣ ਕਰਾਈ ਆ।
ਚੋਈ ਗੱਭਣ ਕਰਾਈ ਆ ਬਾਅਦ 'ਚ।
ਸੋ ਸਵਾਦ ਹੀ ਪਸ਼ੂ ਪੜਤੋਂ ਹੀ ਫੇਰ ਪਾਉਂਦਾ ਹਨਾ, ਜਿੰਨਾ ਲੰਬਾ ਟਾਈਮ ਦੁੱਧ ਲੈਂਦੇ ਆ
ਹਾਂ, ਇਹਦਾ ਬੱਚਾ ਸੀਗਾ, ਉਹ ਸੇਲ ਕਰਤਾ ਸੀਗਾ, ਕੱਟਾ ਸੀਗਾ, ਹਫ਼ਤੇ ਲੱਗ ਗਈ ਸੀ ਪੰਜਾਂ ਕੁ ਮਹੀਨਿਆਂ ਬਾਅਦ।
ਜੀ। ਠੀਕ ਹੈ, ਕਹਿੰਦਾ ਬਾ ਬੱਚੇ ਵੀ ਫਿਰ ਚੰਗੇ ਬਰੀਡ ਵਾਲੇ ਤਿਆਰ ਕਰਦੀ ਆ।
ਹਾਂ ਹਾਂ।
ਹੁਣ ਕਿਹੜਾ ਟੀਕਾ ਲੱਗਿਆ ਵੇ?
ਹੁਣ ਬਈ ਇਹਦੇ ਮੇਰੇ ਹਿਸਾਬ ਨਾਲ ਰਾਣੇ ਦਾ ਲక్ష్ਮੀ ਡੇਅਰੀ ਫਾਰਮ ਦਾ।
ਅੱਛਾ, ਐਲ ਡੀ ਐਫ ਦਾ ਰਾਣਾ ਉਹ ਤੋਂ ਗੱਭਣਾ, ਤਿੰਨ ਮਹੀਨਿਆਂ ਦੀ ਪੂਰੀ ਕਨਫਰਮ ਆ।
ਹਾਂ ਬਈ। ਹਾਂ ਬਈ, ਕਨਫਰਮ, ਅਗਲਾ ਡਾਕਟਰ ਲੈ ਕੇ ਆਵੇ, ਚੈੱਕ ਕਰਾਉਂਦਾ, ਅਸੀਂ ਚੈੱਕ ਕਰਵਾ ਲਈ।
ਠੀਕ ਆ, ਤੁਸੀਂ ਚੈੱਕ ਕਰਵਾ ਲਈ। ਸੋ ਵੀਰੋ, ਤੋਕੜ ਗੱਭਣ ਮੱਝ ਦੇ ਆਪਾਂ ਦੁਬਾਰਾ ਰਿਪੀਟ ਕਰਦੇ ਗੱਲ, ਵੀਰ ਦੀ ਚੈੱਕ ਕਰਾਈ ਵੀ ਆ, ਤੁਹਾਡਾ ਫਰਜ਼ ਆ ਤੁਸੀਂ ਪੇਮੈਂਟ ਲਾਉਣੇ, ਚੈੱਕ ਕਰਾ ਕੇ ਲੈ ਕੇ ਆਣੀ ਆ। ਤਾਜੀ ਦਾ ਦੁੱਧ ਸਤਾਰਾਂ ਕਿਲੋ ਆ।
ਹਾਂ, ਰੇਟ ਦਾ ਫੋਨ ਤੇ ਕਰ ਲਾਂਗੇ, ਸ਼ੌਂਕੀ ਬੰਦਾ ਹੀ ਫੋਨ ਲਾਵੇ ਯਾਰ।
ਅੱਜ ਰੇਟ ਕੀ ਰਹੂ ਇਹਦਾ? ਠੀਕ ਆ ਵੀ ਚੰਗੀ ਕੀਮਤ ਵਾਲਾ, ਕਿਉਂਕਿ ਸਤਾਰਾਂ ਅਠਾਰਾਂ।
ਹਾਂ, ਵੀਡੀਓ ਵੀਡੀਓ ਆਪਣੀ ਸਾਰੀ ਕੋਈ ਤਾਜ਼ੀ ਦੀ ਇਹਦੇ ਕੋਲ ਹੈਗੀ ਆਪਣੇ ਕੋਲ।
ਠੀਕ ਆ ਵੀ ਸਾਰੀ ਇਨਫੋਰਮੇਸ਼ਨ ਬਣੀ ਦਾ ਲੇਵਾ ਵੀ ਦਿਖਾ ਦਾਂਗੇ ਆਪਾਂ।
ਲੇਵਾ ਵੀ ਦਿਖਾ ਦਾਂਗੇ।
ਤੋਰ ਦੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ, ਵੱਡੀ ਬੁੱਢੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸਤਾਰਾਂ ਕਿਲੋ ਤੋਂ ਅਬੱਬ ਦੁੱਧ ਇਹਦਾ ਝੋਟੀ ਦਾ ਤਾਜ਼ਾ ਦਿੱਤਾ ਹੋਇਆ। ਚੌਥਾ ਸੂਆ ਤੁਸੀਂ ਬੇਸ਼ੱਕ ਦਸਵਾਂ ਮੰਨ ਲਿਓ, ਪਰ ਚੌਥਾ ਪੰਜਵਾਂ ਸੂਆ ਝੋਟੀ ਦੇਖ ਦਿੰਦੀ ਆ ਮੱਝ। ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਐਲ ਡੀ ਐਫ ਦੇ ਰਾਣੇ ਤੋਂ ਗੱਭਣਾ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ। ਤੇ ਜਿਵੇਂ ਕਹਿੰਦੇ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ, ਮਿਲਕ ਵੇਨ ਵਗੈਰਾ ਦੇਖੋ ਸੋਹਣੀ ਮੋਟੀ ਰੱਸਾ ਪਿਆ ਜਾਂਦੀ ਆ।
ਦੋਨੇ ਟਾਈਮ ਫਿਲਹਾਲ ਮਿਲਦੀ ਪਈ ਆ। ਜਿਹੜੇ ਵੀ ਕਹਿੰਦੇ ਕਿ ਤੋਕੜ ਗੱਭਣ ਸਾਨੂੰ ਵਧੀਆ ਰੁੱਤ ਵਾਲੀ ਚਾਹੀਦੀ ਆ, ਮੂਹਰੇ ਤੁਹਾਡੇ ਮੰਨ ਕੇ ਚੱਲੋ ਵੀ ਮਾਰਚ ਅਪ੍ਰੈਲ ਦੇ ਨੇੜੇ ਜਾ ਕੇ ਦਿਨ ਪੂਰੇ ਹੋਣਗੇ, ਸੋਹਣੀ ਰੁੱਤ ਦੇ ਵਿੱਚ ਝੋਟੀ ਆਊਗੀ, ਤੋਕੜ ਗੱਭਣ, ਰੇਟ ਇਹਦਾ ਫੋਨ ਤੇ ਹੋਊਗਾ। ਤੇ ਬਾਈ ਜੀ ਇਹਦੇ ਕੋਈ ਥਣ ਦੇ ਵਿੱਚ ਭੂਰ ਸਰਲਾ ਐ ਓਕੇ ਆ ਜਮਾ?
ਕੋਈ ਨਹੀਂ ਬਾਈ, ਇੱਕ ਨੰਬਰ।
ਠੀਕ ਆ, ਫੋਨ ਤੇ ਸੌਦਾ ਕਰ ਲਏ ਬੰਦਾ ਆਪਣੇ ਕੋਲ, ਦੋ ਟਾਈਮ ਚੋਲੇ ਚਾਹੇ।
ਹਾਂ ਹਾਂ ਬਾਈ,
ਹੁਣ ਕਹਿੰਦਾ ਬਾ ਦੋ ਲੀਟਰ ਦੁੱਧ ਇੱਕ ਟਾਈਮ ਦਾ, ਚਾਰ ਕਿਲੋ ਦੁੱਧ।
ਇੱਕ ਟਾਈਮ ਦਾ। ਹਾਂ,
ਤੇ ਬਾਈ ਜੀ ਮੋਬਾਈਲ ਨੰਬਰ ਵਗੈਰਾ ਦੁਬਾਰੇ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਸਤਵੰਜਾ ਛਿਆਨਵੇਂ ਚਾਰ
ਅਠਾਨਵੇਂ ਇੱਕ ਸੱਤ ਉਨਤਾਲੀ ਛਿਆਨਵੇਂ ਚਾਰ ਇਕੱਤੀ, ਪਿੰਡ ਰਾਮੂਵਾਲਾ, ਜ਼ਿਲ੍ਹਾ ਬਠਿੰਡਾ।
ਸਤਵੰਜਾ ਛਿਆਨਵੇਂ ਚਾਰ ਇਕੱਤੀ, ਜਲਾਲ।
ਤਿੰਨ ਨਗ ਵਿਕਰੀ ਵਾਲੇ ਵੀਰ ਕੋਲ ਹਾਜ਼ਰ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।